ਉਹ ਕੀ ਕਰੀ ਜਾਂਦੀ ਐ?
ਕਰਨਾ ਕੀ ਆ, ਆਹੋ ਕੋਹ ਕਰਮਾਂ ਚ ਕੇ ਹੈ। ਮੈਂ ਤਾਂ ਸੋਚਿਆ ਸੀਗਾ ਮੁੰਡਾ ਵਿਆਹ ਲੂੰਗੀ ਹੈ, ਕਿਤੇ ਚਾਰ ਦਿਨ ਸੁੱਖ ਦੇ ਕੱਟੂੰਗੀ, ਤੇ ਉਹੋ ਜੀ ਆ ਗਈ ਆ ਨੌ, ਨਾ ਕੋਈ ਕੰਮ ਨਾ ਕਾਰ, ਸਾਰਾ ਦਿਨ ਜਿੱਥੇ ਡਾਹ ਦਿੰਦੀ ਆ ਨਾ ਉੱਥੇ ਹੀ ਬਹਿ ਰਹਿੰਦੀ ਆ। ਇਹਨੂੰ ਇੰਨੀ ਸਮਝ ਨਹੀਂ ਲੱਗਦੀ ਵੀ ਮੇਰੀ ਸੱਸ ਮਾਂ ਵਾ ਹੈ, ਝਾੜੂ ਮੈਂ ਆਪ ਲਾਵਾਂ, ਸਫਾਈਆਂ ਮੈਂ ਕਰਾਂ, ਮੇਰੇ ਕਰਮਾਂ 'ਚ ਰਿਹਾ ਉਹ ਕੋਈ ਹਿੱਸਾ ਹੈ।
ਮੇਰੀ ਗੱਲ ਸੁਣ, ਜੇ ਪਹਿਲੋਂ ਵੀ ਤੂੰ ਕਰਦੀ ਰਹੀ ਆਂ, ਜੇ ਤੇਰੇ ਨਹੀਂ ਆਖੇ ਲੱਗਦੀ ਤੇ ਫਿਰ ਕੀ ਦੀ ਕਦੇ?
ਕਿਉਂ ਨਾ ਲੱਗੇ ਮੇਰੇ ਆਖੇ ਹੈ? ਇੱਥੇ ਰਾਸ਼ਨ ਪਾੜਨ ਵਾਸਤੇ ਲਿਆਂਦੀ ਆ, ਕੰਮ ਨਹੀਂ ਕਰਨਾ?
ਓਏ, ਆਪਣਾ ਟਾਈਮ ਕੱਟੀਦਾ ਹੁੰਦਾ ਵਾ।
ਨਾ ਇਹਦੀ ਮਾਂ ਨੇ ਇਹਨਾਂ ਨਹੀਂ ਸਿਖਾ ਲਿਆ ਵੀ ਜਾ ਕੇ ਰਾਸ਼ਨ ਪਾੜੀ ਹੈ ਤੇ ਜਾ ਕੇ ਕੰਮ ਕਰੀ ਕੋਈ।
ਉਹ ਯਾਰ, ਤੁਸੀਂ ਦੋਵੇਂ ਘਰ ਰਹਿੰਦੇ, ਮੈਂ ਤਾਂ ਬਾਹਰੋਂ ਆਉਂਦਾ ਵਾਂ, ਆਉਂਦਿਆਂ ਸਿਰ ਖਾਣ ਲੱਗ ਪੈਂਦੇ ਤੁਸੀਂ।
ਸਿਰ ਖਾਣ ਲੱਗ ਪੈਂਦੀ ਆ। ਮੈਨੂੰ ਤੇ ਸੋਚ ਸੋਚ ਕੇ ਸੱਚੀ ਗੱਲ ਇੰਨਾ ਗੁੱਸਾ ਚੜਦਾ ਨਾ, ਲੋਕਾਂ ਦੀਆਂ ਨੋਹਾਂ ਜਾ ਵੇਖੋ ਜਾ ਕੇ, ਘਰ ਚਮਕਣ ਡੇ ਲੋਕਾਂ ਦੇ ਤੇ ਆਪਣੇ ਘਰ ਵੇਖ ਲੋ ਖਲਾਰਾ। ਜੇ ਮੈਂ ਨਾ ਕਰਾਂ ਤੇ ਏਦਾਂ ਹੀ ਗੰਦ ਪਿਆ ਰਵੇ ਸਾਰਾ ਦਿਨ।
ਕੋਈ ਉਹਦੀ ਬਾਂਹ ਫੜ ਕੇ ਨਾਲ ਡਾਹਿਆ ਕਰਨਾ।
ਡਾਹਿਆ ਕਰ ਇਹਨੂੰ। ਆਹ ਬੈਠੀ ਹੋਣੀ ਅੰਦਰ ਪਸੇਰੀ ਜੀ। ਤੇਰੀ ਛੱਡੋ ਤੁਸੀਂ, ਮੇਰੀ ਉਮਰ ਤਾਂ ਲੰਘਣੀ ਆ। ਤੁਸੀਂ ਦੱਸੋ, ਪਾਣੀ ਲਾਏ ਜੇ?
ਉਹ ਲਾ ਆਇਆ ਵਾਂ ਯਾਰ, ਤੂੰ ਤੇ ਕਿਸੇ ਦੀ ਗੱਲ ਨਹੀਂ ਸੁਣਦੀ।
ਗੱਲ ਕਾਹਦੀ ਸੁਣਨੀ ਆ, ਮੈਂ ਤਾਂ ਸਤੀ ਪਈ ਸੀਗੀ।
ਉਹ ਗੱਲ ਤੇ ਸੁਣ, ਮੈਨੂੰ ਟੱਕਰਿਆ ਸੀ ਬਲਜੀਤ, ਕਹਿੰਦਾ ਤੁਹਾਡੇ ਗੁਆਂਢੀਆਂ ਬੁਲਟ ਲੈ ਆਂਦਾ ਵਾ।
ਬੁਲਟ ਲੈ ਆਂਦਾ ਵਾ?
ਆਹੋ।
ਆਹ, ਐਵੇਂ ਮਾਰਦਾ ਵਾ, ਬੁਲਟ ਲੈ ਆਂਦਾ ਇਹਨਾਂ ਨੇ। ਬੁਲਟ 2-2.5 ਲੱਖ ਦਾ ਆਉਂਦਾ ਵਾ, ਐਵੇਂ ਲੈ ਆਂਦਾ ਇਹਨਾਂ ਨੇ ਬੁਲਟ। ਕਿਸੇ ਮੁੰਡੇ ਮੰਡੇ ਦਾ ਲੈ ਲਿਆ ਹੋਣਾ ਫੁਕਰੀ ਮਾਰਨ ਨੂੰ।
ਉਹ ਯਾਰ, ਮੈਨੂੰ ਤਾਂ ਉਹਨੇ ਦੱਸਿਆ, ਮੈਂ ਕਿਹੜਾ ਜੇ ਵੇਖਿਆ ਵਾ।
ਕੋਈ ਗੱਲ ਨਹੀਂ, ਮੈਂ ਪਤਾ ਕਰਾਉਣੀ ਆ ਨਾ ਵੀ ਕਿੱਥੋਂ ਬੁਲਟ ਲੈ ਆਇਆ ਏ। ਵੇਖਿਓ ਸਹੀ, ਸਭ ਕੁਝ ਸਾਫ਼ ਨਜ਼ਰ ਆ ਜਾਣਾ ਵਾ। ਫਿਕਰ ਨਾ ਕਰੋ ਤੁਸੀਂ, ਮੈਂ ਆਪੇ ਪਤਾ ਕਰਾ ਲੈਣਾ ਵਾ।
ਇਹਨਾਂ ਨੇ ਜੇ ਬੁਲਟ ਲੈ ਲੈਣਾ ਤਾਂ ਮੈਨੂੰ ਤਾਂ ਨਹੀਂ ਕਿ ਚੰਗੇ ਲੱਗਦੇ, ਤੈਨੂੰ ਮੈਂ ਦੱਸਾਂ ਗੱਲ। ਇਹਨਾਂ ਇੱਥੋਂ ਲੰਘਿਆ ਕਰਨਾ ਤੇ ਸਾਡੀ ਹਿੱਕ ਸੜਿਆ ਕਰਨੀ ਆ।
ਗੱਲ ਤੇ ਤੁਹਾਡੀ ਵੀ ਠੀਕ ਵਾ, ਹੈਂ। ਮੈਨੂੰ ਤੇ ਆਪ ਨੀ ਅੱਖ ਵੇਖ ਕੇ ਭਾਉਂਦੇ ਨਹੀਂਗੇ, ਮੈਨੂੰ ਤੇ ਏਡੇ ਬੁਰੇ ਲੱਗਦੇ ਆ ਨਾ।
ਜੇ ਇਹੋ ਜਿਹੀ ਗੱਲ ਹੋ ਗਈ ਨਾ, ਮੈਂ ਰਫਲ ਲਿਆ ਕੇ ਨਾ ਕਿਤੇ ਮੈਂ ਗੋਲੀ ਮਾਰ ਦੇਣੀ ਇਹਨਾਂ ਨੂੰ, ਤੈਨੂੰ ਦੱਸਾਂ ਗੱਲ।
ਹਾਏ ਹਾਏ, ਏਦਾਂ ਦੀਆਂ ਗੱਲਾਂ ਨਹੀਂ ਕਰੀਦੀਆਂ ਹੁੰਦੀਆਂ, ਗੋਲੀ ਗਾਲੀ ਦੀਆਂ। ਐਵੇਂ ਕੋਈ ਸੁਣੂਗਾ ਬਾਹਰੋਂ, ਕੋਈ ਭਾਵੇਂ ਨਖੱਤਿਆਂ ਨੂੰ ਮਾਰ ਦੇ ਤੇ ਨਾਂ ਲੱਗ ਜੇ ਤੁਹਾਡਾ, ਹੈਂ। ਇਹੋ ਜਿਹੇ ਕੰਮ ਨਹੀਂ ਕਰੀਦੇ ਹੁੰਦੇ। ਮੇਰੀ ਗੱਲ ਸੁਣੋ, ਕੰਮ ਉਹ ਕਰੀਦਾ ਹੁੰਦਾ ਵਾ ਵੀ ਸੱਪ ਵੀ ਮਰ ਜੇ ਤੇ ਲਾਠੀ ਵੱਜ ਜੇ, ਮੂੰਹ ਚੋਂ ਗੱਲਾਂ ਨਹੀਂ ਕੱਢੀਦੀਆਂ ਹੁੰਦੀਆਂ।
ਉਹ ਮੇਰੀ ਗੱਲ ਸੁਣ ਲੈ, ਜਦੋਂ ਆਪ ਕੋਲ ਨਾ ਚੀਜ਼ ਹੋਵੇ ਤੇ ਕਿਸੇ ਦੀ ਵੀ ਨਹੀਂ ਚੰਗੀ ਲੱਗਦੀ ਹੁੰਦੀ।
ਚੱਲ ਮੈਨੂੰ ਕਿਹੜੀ ਚੰਗੀ ਲੱਗਦੀ ਆ, ਮੇਰੇ ਕਿਹੜੇ ਬੜੇ ਹੇਜਲੇ ਆ ਇਹ।
ਆਹੋ।
ਮੈਨੂੰ ਤੇ ਆਪ ਬੜੇ ਬੁਰੇ ਲੱਗਦੇ ਆ। ਕੋਈ ਗੱਲ ਨਹੀਂ, ਪਤਾ ਕਰਾਉਣੀ ਆ ਮੈਂ, ਕਿਸੇ ਮੁੰਡੇ ਦਾ ਲਿਆਇਆ ਹੋਣਾ ਛੱਟਣ ਜਿਹਾ।
ਉਹ ਯਾਰ, ਆਹ ਕੰਮ ਬੰਦ ਕਰ ਤੇ ਮੈਨੂੰ ਚਾਹ ਘੁੱਟ ਪਿਆਲ, ਮੈਂ ਤੇ ਠੰਡ 'ਚ ਮਰਦਾ ਆਇਆ ਬਾਹਰੋਂ।
ਹੁਣ ਚਾਹ ਵੀ ਮੈਂ ਬਣਾਵਾਂ? ਇਹਨੂੰ ਆਹਨੀ ਅੰਦਰ ਵੜ ਕੇ ਬੈਠੀ ਜਿਹੜੀ ਅੰਦਰ ਪਰੌਂਠੇ ਨੀ ਜੱਸ, ਜੱਸ, ਚਾਹ ਬਣਾ, ਤੇਰਾ ਪਿਓ ਆਇਆ ਬੰਬੀ ਤੋਂ।
ਜਾ ਕਹਿ ਫਿਰ ਜਿਹਨੂੰ ਕਹਿਣਾ ਵਾ।
ਹੱਦ ਵਾ ਇਹਦੀ, ਇਹ ਹੁਣ ਕਾਹਦੇ ਲਈ ਵਾਜਾਂ ਮਾਰਨ ਡੈ ਪਈ ਹੈ ਮੈਨੂੰ? ਜਿਹੜਾ ਕੰਮ ਹੁੰਦਾ ਵਾ, ਜੱਸ ਕਰਦੇ, ਜੱਸ ਕਰਦੇ। ਆਪ ਇਹਨੂੰ ਕੋਈ ਕੰਮ ਨਹੀਂ ਹੁੰਦਾ ਤੇ ਸੰਘ ਇਦਾਂ ਪਾੜਦੀ ਹੈ ਜਿੱਦਾਂ ਸਾਰੇ ਪਿੰਡ ਨੂੰ ਸੁਣਾਉਣਾ ਹੁੰਦਾ ਵਾ। ਆਪ ਕੋਈ ਕੰਮ ਨਹੀਂ ਕਰਨਾ ਹੁੰਦਾ। ਹੁਣੇ ਇਹਨੂੰ ਪਤਾ ਲੱਗ ਜੇ ਨਾ ਕਿ ਇਹਦੇ ਘਰ ਹੋਇਆ ਵਾ ਕੁਛ, ਮਿੰਟੋ ਮਿੰਟ ਹੀ ਚੱਲ ਜਾਣਾ। ਉਦਾਂ ਇਹ ਬਿਮਾਰ ਰਹਿੰਦੀ ਆ, ਕੰਮ ਕੋਈ ਕਰਦੀ ਨਹੀਂ ਆਪ। ਕਰ ਦਿੰਨੀ ਆ, ਬਣਾ ਦਿੰਨੀ ਆ ਚਾਹ, ਰੁਕ ਜਾਓ। ਹੁਣ ਬਣਾਉਣ ਤੇ ਟਾਈਮ ਵੀ ਲੱਗਣਾ ਵਾ ਕਿ ਤੱਤਾ ਪਾਣੀ ਕਰਕੇ ਲਿਆਵਾਂ ਤੁਹਾਡੇ ਲਈ?
ਆ ਸੁਣ ਲਓ, ਆ ਵੇਖੀ ਜ਼ੁਬਾਨ ਇਹਦੀ, ਹੈਂ? ਇਹ ਤੱਤਾ ਪਾਣੀ ਲੈ ਆਵਾਂ ਤੁਹਾਡੇ ਲਈ।
ਐਡੀ ਹੰਕਾਰੀ ਆ, ਕਿਤੇ ਗੱਲ ਨਹੀਂ ਕਰਨ ਵਾਲੀ। ਆ ਲੋਕਾਂ ਦੀਆਂ ਨੌਵਾਂ ਵੇਖ ਲਓ, ਕਿੱਦਾਂ ਆਦਰ ਕਰਦੀਆਂ ਆਪਣੀਆਂ ਸੱਸਾਂ ਮਾਵਾਂ ਦਾ, ਹੈ ਅੱਗੇ ਪਿੱਛੇ ਤੁਰੀਆਂ ਫਿਰਦੀਆਂ। ਮੇਰੀ ਤੇ ਉਤਰੀ ਕਿਸਮਤ ਹੀ ਮਾੜੀ ਆ, ਕਿੱਥੋਂ ਪੱਲੇ ਪੈ ਗਈ ਏ।
ਉਹ ਜਾਣ ਦਿਆ ਕਰੋ, ਜਾਣ ਦਿਆ ਕਰੋ ਗੱਲ ਨੂੰ ਕਿਤੇ ਨਾ, ਕੋਈ ਮਾੜਾ ਮੋਟਾ ਪਰਮਾਤਮਾ ਦਾ ਖੌਫ ਖਾਇਆ ਕਰੋ ਦੋਵੇਂ ਜਣੀਆਂ।
ਖਾਧਾ ਖੌਫ, ਹਾਂ।
ਤੂੰ ਹਟਦੀ ਉਹ ਲੱਗ ਪੈਂਦੀ, ਉਹ ਹਟਦੀ ਤੂੰ ਲੱਗ ਪੈਂਦੀ ਆ।
ਲੱਗ ਪੈਂਦੀ ਆ, ਮੈਂ ਹੀ ਬੁਰੀ ਲੱਗਣੀ ਤੈਨੂੰ?
ਘੱਟ ਦੋਵਾਂ ਕੋਈ ਨਹੀਂਗਾ ਦੋਵਾਂ ਚੋਂ।
ਚੰਗਾ, ਮੈਨੂੰ ਹੀ ਕਹਿਣਾ ਹੁੰਦਾ ਵਾ, ਮੇਰੇ ਦੁਆਲੇ ਹੋਣਾ ਵਾ, ਇਹਨੂੰ ਨਹੀਂ ਕਿਹਾ ਜਾਂਦਾ ਕੁਛ ਵੀ।
ਕੀ ਮੈਂ ਕਵਾਂ ਉਹਨੂੰ?
ਕੀ ਕਵਾਂ? ਦਬਕਾ ਤੇ ਮਾਰ ਸਕਦਾ ਜੇ ਨਾ।
ਦਬਕਾ ਮਾਰ ਸਕਦਾ, ਤੂੰ ਕਰਦੇ ਨਹੀਂ ਘਰ, ਤੂੰ ਮਾਰਿਆ ਕਰ ਦਬਕੇ ਫਿਰ।
ਮੇਰੇ ਬੜੇ ਦਬਕੇ ਸੁਣਦੀ ਆ। ਹਾਂ।
ਉਹ ਚੁੱਪ ਕਰ ਯਾਰ।
ਹੋਰ ਗੱਲਾਂ ਕਰਦੇ ਆ। ਨਹੀਂ, ਲੈ ਆ, ਲੈ ਆ ਹੁਣ। ਚਾਹ ਬਣਾਉਣੀ ਕਿ ਮਾਂਹ ਧਰੀ ਓ?
ਉਹ ਚੱਲ ਚੁੱਪ ਕਰ ਜਾ, ਆ ਜਾਂਦੀ ਆ। ਕੀ ਸਿਰ ਖਾਣ ਡਈ ਆ ਲਾਗੇ ਬਹਿ ਕੇ।
ਬਹੁਤ ਸਿਰ ਖਾ ਲਿਆ ਤੁਹਾਡਾ। ਪੀ ਲਓ ਚਾਹ। ਨਹੀਂ, ਮੇਰੇ ਲਈ ਵੀ ਘੁੱਟ ਲੈ ਆਉਂਦੀ ਹਾਂ, ਇੱਕ ਕੱਪ ਚ ਪਾਈ ਆਈ ਆ।
ਸਵੇਰ ਦੀ ਪੰਜ ਛੇ ਵਾਰੀ ਪੀ ਤੇ ਲਈ ਆ, ਹੁਣ ਚਾਹ ਹੀ ਡੱਫੀ ਜਾਣੀ ਆ।
ਕੱਢ ਲੈ ਮੇਰੇ ਸੰਗ ਚੋਂ, ਕੱਢ ਲੈ, ਕੱਢ ਲੈ ਜਿਹੜੀ ਦੇ ਕੇ ਗਈ ਆ।
ਆ ਲੈ।
ਪੀ ਲਈ ਆ ਚਾਰ ਪੰਜ ਵਾਰੀ।
ਜੇ ਜੀ ਕਰਨਾ ਤੇ ਆ ਪੀ ਲੈ, ਆ ਲੈ ਫੜ।
ਆ ਪੀ ਲਾ ਤੁਸੀਂ। ਹਾਂ, ਮੇਰੇ ਕਰਮਾਂ 'ਚ ਇਹੋ ਕੁਛ ਵਾ। ਚੱਲ, ਆਪਣੀ ਭੈਣ ਨਾਲ ਗੱਲ ਕਰਨੀ ਆ, ਬਾਹਰੋਂ ਆਈ ਆ, ਵੇਹਨੀ ਆ ਭਲਾ ਕੁਛ ਨਾ ਕੁਛ ਤੇ ਮੇਰੇ ਲਈ ਲੈ ਕੇ ਆਈ ਹੋਊਗੀ। ਪੀ ਲਈ ਆ ਚਾਹ?
ਪੀ ਲਈ ਆ।
ਆ ਫੋਨ ਦਿਓ ਜਰਾ ਕੁ।
ਉਹ ਵੀ ਠੰਡੇ ਮੱਥੇ ਮਾਰ ਗਈ ਮੇਰੇ ਕਿ ਕਿਹੜੀ ਗਰਮੀ ਸੀ ਚਾਹ।
ਹੋਰ ਹਮਾਇਤਾਂ ਕਰਿਆ ਕਰੋ ਇਹਦੀਆਂ, ਐਡੀ ਜ਼ੁਬਾਨ ਵਾ, ਇਹੋ ਕੁਛ ਹੀ ਪੱਲੇ ਉਹਦੇ।
ਤੇ ਆਪ ਬਣਾ ਦਿੰਦੀ ਆ।
ਆਹੋ, ਬਣਾਉਣੀ ਹੁਣ ਮੈਂ। ਚੱਲ, ਆਪਣੀ ਭੈਣ ਨਾਲ ਗੱਲ ਕਰਨੀ ਆ। ਹਾਏ ਹਾਏ, ਉਹਦਾ ਤੇ ਕਿਤੇ ਨਾਂ ਨਹੀਂ ਦਿਖਣ ਡਿਆ ਮੈਨੂੰ। ਇਹਨੂੰ ਬੁਲਾ ਨੂੰ ਮੈਂ ਕਿਹਾ ਆਪਣੀ ਮਾਸੀ ਦਾ ਨਾਂ ਲਿਖ ਦੇ ਉੱਤੇ। ਆ ਵੇਖ ਲਾ, ਕਿਤੇ ਨਹੀਂ ਉਹ ਲਿਖਿਆ। ਐਡੀ ਚਲਾਕ ਵਾ ਨਾ, ਇਹਦਾ ਇਰਾਦਾ ਹੋਣਾ ਵਾ ਫੋਨ ਕਰੂਗੀ ਤੇ ਮੈਨੂੰ ਆਵਾਜ਼ ਮਾਰੂ ਤੇ ਮੈਂ ਗੱਲਾਂ ਸੁਣੂ ਇਹਦੀਆਂ। ਇਹ ਨਹੀਂ ਗੱਲ ਬਣਨੀ ਤੇਰੀ ਚਤਰੋ। ਨੀ ਜੱਸ, ਜੱਸ, ਆਵਾਜ਼ ਨਹੀਂ ਦਿੰਦੀ ਕਿਤੇ।
ਹਾਂਜੀ।
ਨੀ ਮੈਂ ਤੈਨੂੰ ਕਿਹਾ ਆਪਣੀ ਮਾਸੀ ਦਾ ਨਾਂ ਲਿਖਦੀ ਵਿੱਚ।
ਪਹਿਲਾਂ ਤਾਂ ਤੁਸੀਂ ਹੌਲੀ ਆਵਾਜ਼ ਮਾਰ ਲਿਆ ਕਰੋ, ਆਵਾਜ਼ ਇਦਾਂ ਮਾਰਦੇ ਜਦੋਂ ਪਤਾ ਨਹੀਂ ਕੀ ਹੋ ਗਿਆ ਹੁੰਦਾ ਆ।
ਹਾਂ, ਆਵਾਜ਼ ਵੀ ਨਾ ਮਾਰਾਂ ਹੁਣ ਤੈਨੂੰ ਮੈਂ, ਬੜੀ ਚੁੱਭਦੀ ਆ ਮੇਰੀ ਆਵਾਜ਼ ਤੈਨੂੰ।
ਕੰਮ ਨਹੀਂ ਕਰਨਾ ਹੁੰਦਾ ਕੋਈ? ਸਾਰਾ ਦਿਨ ਜੱਸ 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 ਲਾਈ ਹੁੰਦੀ ਆ ਤੇ ਕੰਮ ਵੀ ਕਰਨਾ ਹੁੰਦਾ ਕੋਈ ਨਾ ਕੋਈ, ਫੇਰ ਕਹਿਣਾ ਕੰਮ ਨਹੀਂ ਕਰਦੀ।
ਬੜੇ ਕੰਮ ਕਰਨੀ ਆ। ਜੋ ਰਸੋਈ ਚ ਵੜੀ ਸਵੇਰ ਦੀ, ਹੈ, ਨਿਕਲ ਕੇ ਬਾਹਰ ਝਾਤੀ ਮਾਰ ਕੇ ਨਹੀਂ ਵੇਖਿਆ, ਸਾਰਾ ਕੂੜਾ ਮੈਂ ਹੂੰਝ ਕੇ ਆਈ ਆ।
ਤੇ ਰਸੋਈ ਵਿੱਚ ਵੀ ਇੰਨਾ ਗੰਦ ਪਾਇਆ ਈ ਰਾਤ ਦਾ, ਪਤਾ ਨਹੀਂ ਕੀ ਕੀ ਬਣਾ ਕੇ ਸੁੱਟਿਆ ਉੱਥੇ ਥੱਲੇ।
ਸੁੱਟਿਆ ਬਣਾ ਕੇ ਖੇਹ ਤੇ ਸਵਾਹ। ਆ ਮੈਨੂੰ ਆਪਣੀ ਮਾਸੀ ਦਾ ਨੰਬਰ ਦੱਸ ਕਿੱਥੇ ਈ ਓ? ਆ ਮੈਂ ਤੈਨੂੰ ਕਿਹਾ ਸੀ ਤੇ ਲਿਖ ਕੇ ਦੇਈਂ ਨਾਂ ਉਹਦਾ।
ਆ ਲਿਖ ਕੇ ਤੇ ਦਿੱਤਾ ਵਾ।
ਕਿੱਥੇ ਆ?
ਵੇਖੋ, ਆਹ ਦੇ ਤੇ ਨੰਬਰ।
ਨੀ ਅੰਗਰੇਜ਼ੀ ਚ ਲਿਖਿਆ ਵਾ, ਪੰਜਾਬੀ ਚ ਲਿਖ ਇਹਨੂੰ, ਪੰਜਾਬੀ ਚ।
ਹੁਣ ਮੈਂ ਕਿੱਥੋਂ ਲਿਖਦਾਂ ਪੰਜਾਬੀ ਦੇ ਵਿੱਚ? ਇੰਗਲਿਸ਼ ਦੇ ਵਿੱਚ ਫੋਨ ਹੁੰਦਾ ਤੇ ਇੰਗਲਿਸ਼ 'ਚ ਹੀ ਲਿਖਣਾ ਵਾ।
ਐਵੇਂ ਹੁੰਦਾ ਇੰਗਲਿਸ਼ ਵਿੱਚ? ਆ ਮੈਂ ਨਾਂ ਲਿਖਾਏ ਆਪਣੇ ਮੁੰਡੇ ਕੋਲ ਪੰਜਾਬੀ ਦੇ ਵਿੱਚ ਸਾਰਿਆਂ ਦੇ, ਤੇ ਤੂੰ ਉਹਨੂੰ ਫੜ ਕੇ ਇੰਗਲਿਸ਼ ਵਿੱਚ ਲਿਖਤਾ।
ਤੇ ਫਿਰ ਮੁੰਡੇ ਤੋਂ ਹੀ ਲਿਖਾ ਲੈਂਦੇ ਨਾ, ਮੈਨੂੰ ਕਾਹਦੇ ਲਈ ਕਹਿੰਦੇ ਸੀਗੇ?
ਆ ਲਾ ਕੇ ਦੇ ਮੈਨੂੰ ਨੰਬਰ। ਵੱਡੀ ਚਲਾਕੋ ਤੂੰ, ਗੱਲਾਂ ਕਿੱਦਾਂ ਕਰਦੀ ਐ ਗਾੜੀ, ਜ਼ੁਬਾਨ ਵੇਖ ਇਹਦੀ। ਇਹੋ ਕੁਛ ਲੈ ਕੇ ਆਈ ਆ ਦਾਜ ਵਿੱਚ।
ਇਹਦੇ ਵਿੱਚ ਕਿਹੜਾ ਫੋਨ ਦੇ ਵਿੱਚ ਪੈਸੇ ਆ? ਇਹ ਤਾਂ ਉਦਾਂ ਹੀ ਡੱਬਾ ਜਿਹਾ ਲਿਆ ਕੇ ਰੱਖਿਆ ਤੁਸੀਂ। ਮੈਂ ਆਪਣੀ ਮੰਮੀ ਨੂੰ ਫੋਨ ਲਾਉਣਾ ਸੀ, ਵਿੱਚ ਕਿਤੇ ਕੋਈ ਪੈਸਾ ਨਹੀਂ ਹੈਗਾ, ਉਹ ਅਗਲੇ ਕਹਿੰਦੇ ਵੀ ਹਾਂ ਪੈਸੇ ਨਹੀਂ ਹੈਗੇ ਅੱਗੋਂ।
ਹਾਂ, ਅਗਲੇ ਬੜੇ ਅਮੀਰ ਵਾ ਨਾ, ਤੇ ਅਗਲੇ ਪਾ ਦਿਆ ਕਰਨ ਤੈਨੂੰ ਪੈਸੇ, ਹੈਂ?
ਪਵਾ ਲਿਆ ਕਰੋ ਇਹਦੇ ਉਹ ਵੀ ਇਦਾਂ ਦੇ ਹੀ ਆ।
ਗੱਲਾਂ ਕਰਦੀ ਆ।
ਉਹਨਾਂ ਨੇ ਉਦਾਂ ਦਾ ਉਹਨਾਂ ਦਾ ਟੱਬਰ ਵਾ, ਦੇਖਿਆ ਕੁਛ ਹੈ ਨਹੀਂ ਅੱਗੇ, ਮੈਨੂੰ ਇੱਥੇ ਗਰੀਬ ਘਰ ਚ ਵਿਆਹ ਕੇ ਰੱਖ ਦਿੱਤਾ। ਇੰਨੇ ਮੇਰੇ ਸ਼ੌਂਕ ਹੀ ਕੀ ਪੂਰੇ ਹੋਣ ਡਏ ਆ, ਇੱਥੇ ਰਹਿਣ ਡਈ ਮੈਂ।
ਨਾ ਤੂੰ ਕਿੱਥੇ ਜਾਣਾ ਸੀਗਾ, ਹੈਂ? ਦੱਸ ਮੈਨੂੰ, ਇੱਥੇ ਹੀ ਆਉਣਾ ਸੀ ਤੂੰ। ਹੋਰ ਡਈ ਆ ਗੱਲਾਂ ਕਰਨ।
ਆਹੋ ਇੱਥੇ ਆਉਣਾ ਸੀਗਾ। ਇਹ ਚ ਪੈਸੇ ਪਵਾਓ ਤੇ ਫਿਰ ਕਰਿਓ ਗੱਲ।
ਹੈਗੇ ਪੈਸੇ, ਪਵਾ ਲਏ ਆ ਮੈਂ।
ਤੇ ਫਿਰ ਹਾਂ ਜਿਹੜਾ ਨੰਬਰ ਆ ਤੇ ਲਾ ਲਓ।
ਲਾ ਲੂੰਗੀ। ਕਿੱਦਾਂ ਜ਼ਬਾਨ ਚੱਲਦੀ ਇਹਦੀ ਲਤਰੋ ਦੀ, ਪਟਰ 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 ਕਰਦੀ ਐ। ਕੰਮ ਕੋਈ ਕਰਨਾ ਹੁੰਦਾ ਨਹੀਂ ਆ ਤੇ ਜ਼ਬਾਨਾਂ ਵੇਖ ਚਲਾਉਂਦੀ। ਲਾ ਲੂੰਗੀ ਮੈਂ। ਲੈ, ਇਹ ਕਿਹੜੀ ਮੇਰਾ ਫੋਨ ਚੁੱਕਣ ਡਈ ਆ? ਘੁੰਮਦੀ ਫਿਰਦੀ ਹੋਣੀ ਅਗਲੀ। ਆਹੋ ਜੀ, ਬਾਹਰੋਂ ਆਈ ਆ। ਆਹੋ, ਪੈਸੇ ਹੈਗੇ ਆ ਕੋਲ। ਚੱਲ ਘੁੰਮ ਫਿਰ ਲੈ, ਕਰ ਲੈ ਐਸ਼ਾਂ। ਪਰ ਇੱਕ ਗੱਲ ਵਾ, ਮਨਜਿੰਦਰ ਦੀ ਗੱਲ ਮੇਰੇ ਦਿਮਾਗ ਚੋਂ ਨਿਕਲ ਨਹੀਂ ਡਈ ਵੀ ਸ਼ਰੀਕਾਂ ਨੇ ਬੁਲਟ ਲੈ ਆਂਦਾ। ਜੇ ਸ਼ਰੀਕਾਂ ਬੁਲਟ ਲੈ ਆਂਦਾ ਹੋਇਆ ਨਾ, ਮੇਰੀ ਤੇ ਹਿੱਕ ਤੇ ਸੱਪ ਲੇਟ ਜਾਣਾ ਵਾ, ਮੈਂ ਨਹੀਂ ਬਰਦਾਸ਼ਤ ਕਰ ਸਕਦੀ। ਹੁਣ ਇਸ ਗੱਲ ਦਾ ਤੇ ਪਤਾ ਲਵਾਉਣਾ ਪਊ ਵੀ ਬੁਲਟ ਇਹਨਾਂ ਆਪ ਲਿਆਂਦਾ ਵਾ ਕਿ ਜਾਂ ਕਿਸੇ ਮੁੰਡੇ ਦਾ ਲਿਆਂਦਾ ਵਾ, ਹੈਂ? ਸੱਚੀ ਗੱਲ ਵਾ, ਮੈਨੂੰ ਤੇ ਚੈਨ ਨਹੀਂ ਆਉਣ ਡਿਆ। ਜੇ ਮੈਂ ਵੀ ਪਤਾ ਨਾ ਕਰਾ ਕੇ ਛੱਡਿਆ ਤੇ ਮੇਰਾ ਨਾਂ ਵੀ ਜੀਵਨ ਨਹੀਂ। ਹੁਣ ਇਹ ਵੇਹਨੀ ਆ ਵੀ ਪਤਾ ਕਰਾਵਾਂ ਕਿੱਦਾਂ। ਐਦਾਂ ਕਿੱਦਾਂ ਹੋ ਜਾਊਗਾ ਵੀ ਸ਼ਰੀਕ ਸਾਡੇ ਤੋਂ ਗਾਂਹ ਹੋ ਜਾਣ? ਮੈਂ ਨਹੀਂ ਗਾਂਹ ਲੰਘਣ ਦਿੰਦੀ ਇਹਨਾਂ ਨੂੰ। ਹੁਣ ਮਨਜਿੰਦਰ ਨਾਲ ਸਲਾਹ ਕਰਨੀ ਆ ਜਾ ਕੇ। ਲੈ, ਤੁਸੀਂ ਇੱਥੇ ਬੈਠੇ ਜੇ?
ਮੈਂ ਚੱਲ ਧੂੰਆਂ ਸੇਕਦੇ ਆ ਘੜੀ।
ਅੱਛਾ ਅੱਛਾ।
ਅੱਗ ਬਾਲੀ।
ਨਹੀਂ, ਆਹ ਚੰਗਾ ਕੀਤਾ ਜੇ, ਵਾਹਵਾ ਸੇਕ ਵਾ, ਹੈਂ?
ਉਹ ਤੇ ਗੱਲ ਵਾ। ਕੀ ਕਰਨਾ?
ਆਹੋ, ਠੰਡ ਹੀ ਬੜੀ ਆ ਤੇ ਕਰਨਾ ਕੁਰਨਾ ਕੀ ਆ?
ਠੰਡ ਬੜੀ ਆ ਬਾਹਰ, ਬੰਦਾ ਕਰੇ ਕੀ ਯਾਰ।
ਇੱਕ ਸਲਾਹ ਕਰਾਂ?
ਦੱਸ, ਕਾਹਦੀ ਕਰਨੀ?
ਮੇਰੀ ਗੱਲ ਸੁਣੋ।
ਹੂੰ।
ਹੁਣ ਆ ਬੁਲਟ ਵਾਲੀ ਤੁਸੀਂ ਜਿਹੜੀ ਮੈਨੂੰ ਗੱਲ ਦੱਸੀ ਆ ਨਾ, ਮੈਨੂੰ ਤੇ ਪਾਣੀ ਨਹੀਂ ਲੰਘਣ ਡਿਆ, ਹੈਂ?
ਆਹੋ।
ਜੇ ਤੁਸੀਂ ਕਹੋ ਨਾ ਤੇ ਇੱਕ ਤਰੀਕਾ ਹੈਗਾ ਵਾ।
ਕਿਸ ਤਰ੍ਹਾਂ?
ਪਤਾ ਕੀ ਗੱਲ ਵਾ?
ਹਾਂ।
ਜੇ ਕਿਸੇ ਦੇ ਅੰਦਰ ਪੈ ਜਾਓ ਨਾ, ਮਿੱਠੇ ਬਣ ਜਾਓ ਤੇ ਸਾਰਾ ਭੇਤ ਲੈ ਲਿਆ, ਹਨਾ?
ਹਾਂ। ਹਾਂ। ਆਹੋ।
ਤੇ ਜੇ ਕਹੋ ਨਾ ਵੀ ਕੌੜੇ ਬਣ ਕੇ ਕਿਸੇ ਨਾਲ ਗੱਲ ਕਰੋ ਤੇ ਲੋਕੀ ਥੁੱਕ ਦਿੰਦੇ ਆ, ਠੀਕ ਆ ਨਾ?
ਹੁਣ ਪੈਂਤੜਾ ਕਿਹੜਾ ਚੱਲਣਾ ਹੁਣ ਤੂੰ?
ਐਦਾਂ ਕਰਨੀ ਆ। ਪੈਂਤੜਾ ਇਹ ਚੱਲਣਾ ਵਾ ਵੀ ਮਿੱਠੀ ਪਿਆਰੀ ਹੋ ਕੇ ਤੇ ਉਹਨਾਂ ਦੇ ਘਰ ਵੜ ਜਾਣੀ ਇੱਕ ਵਾਰੀ, ਪਰ ਜੇ ਤੁਸੀਂ ਕਹੋ ਤੇ।
ਹਾਂ, ਵੇਖ ਲੈ ਜੇ ਰੋਹ ਬਣਦਾ ਤੇਰਾ ਤੇ। ਇਹ ਆ ਵੀ ਤੀਰ ਚੱਲ ਜਾਵੇ।
ਪਤਾ ਕੀ ਗੱਲ ਵਾ? ਤੀਰ ਮੈਂ ਚਲਾ ਕੇ ਹਟੂੰਗੀ, ਤੁਹਾਨੂੰ ਮੇਰਾ ਪਤਾ ਹੀ ਆ, ਹੈ?
ਆਹੋ। ਹੂੰ
ਉਹ ਮੈਂ ਕਿਸੇ ਕਿਸੇ ਤਰੀਕੇ ਨਾਲ ਜਾ ਕੇ ਵੜ ਜਾਣਾ ਅੰਦਰ ਇਹਨਾਂ ਦੇ, ਠੀਕ ਆ?
ਹੂੰ ਹੂੰ।
ਪਰ ਤੁਹਾਡੀ ਮੈਨੂੰ ਰਜਾਮੰਦੀ ਚਾਹੀਦੀ ਸੀਗੀ। ਹੁਣ ਤੁਸੀਂ ਕਹਿਤਾ ਵਾ ਵੀ ਜਾ ਉਹਨਾਂ ਦੇ ਘਰ ਚਲ ਜਾ, ਤੇ ਹੁਣ ਸਮਝੋ ਤੁਸੀਂ ਵੀ ਮੈਂ ਤੁਹਾਨੂੰ ਆਣ ਕੇ ਖਬਰ ਦਿੱਤੀ ਖੜੀ ਆ ਵੀ ਬੁਲਟ ਇਹਨਾਂ ਆਪ ਲਿਆ ਵਾ ਕਿ ਕਿਸੇ ਮੁੰਡੇ ਦਾ ਵਾ।
ਚੱਲ ਵੇਖ ਲੈ ਬੰਦਾ ਰੁਖ ਤੇ, ਹੈਂ।
ਜਾਵਾਂ ਫਿਰ ਮੈਂ?
ਇਹ ਆ ਵੀ ਕੰਮ ਪੂਰਾ ਖਰਾਬ ਹੋਣਾ ਚਾਹੀਦਾ ਵਾ।
ਮੈਂ ਕਿਹਾ ਫਿਕਰ ਨਾ ਕਰੋ, ਇਹੋ ਜੀ ਮਿੱਠੀ ਬਣ ਕੇ ਅੰਦਰ ਵੜੂੰਗੀ ਨਾ, ਇਹਨਾਂ ਨੂੰ ਪਤਾ ਹੀ ਨਹੀਂ ਲੱਗਣਾ ਵੀ ਕਿੱਧਰੋਂ ਦੀ ਕਿੱਧਰੋਂ ਛੁਰੀਆਂ ਫਿਰ ਗਈਆਂ ਸਾਡੇ।
ਆਹੋ। ਚੱਲ ਇਸ ਤਰ੍ਹਾਂ ਕਰ, ਧੂੰਆਂ ਧਾਵਾਂ ਚੰਗੀ ਤਰ੍ਹਾਂ ਸੇਕ ਕੇ ਜਾ, ਫੇਰ ਗੱਲ ਬਣਨੀ ਆ।
ਸੇਕਿਆ ਵਾ ਧੂੰਆਂ, ਮੈਨੂੰ ਤਾਂ ਪਾਣੀ ਨਹੀਂ ਲੰਘਣ ਡਿਆ।
ਐਵੇਂ ਨਾ ਜਾਗੋ ਤੇ ਠਰੂ ਠਰੂ ਕਰੀ ਜਾਈ ਗੱਲ ਕਰਦੀ।
ਉਹ ਨਹੀਂ ਨਹੀਂ।
ਵੇਖ ਲਾ, ਫੇਰ ਲੰਘ ਗਈ ਸਾਡੇ ਬੂਹੇ ਗਾੜੀ। ਮੇਰਾ ਇਰਾਦਾ ਡਾਂਗ ਫੜਾਂ ਤੇ ਮੈਂ ਕਰਾਂ।
ਹਾਏ ਹਾਏ, ਐਦਾਂ ਨਹੀਂ ਕਰੀਦਾ ਹੁੰਦਾ।
ਆ ਜਿਹੜਾ। ਕਰਦਾ ਕੀ ਬਾਂਦਰ ਜਿਹਾ ਏ।
ਮੇਰੀ ਗੱਲ ਸੁਣੋ, ਜਿਹੜੀ ਗੱਲ ਮੈਂ ਤੁਹਾਨੂੰ ਦੱਸਣ ਡਈ ਆ ਨਾ, ਉਹ ਗੱਲ ਸਮਝੋ, ਬਹਿ ਜਾਓ।
ਇਹਦੀ ਕੀ ਜ਼ਰੂਰਤ ਆ ਸਾਡੇ ਬੂਹੇ ਗਾੜੀ ਹਾਰਨ ਮਾਰ ਜੇ?
ਨਾ ਮੇਰੇ ਵੀ ਢਿੱਡ ਤੇ ਸੱਪ ਲੇਟਣ ਡਿਆ, ਮੈਨੂੰ ਚੰਗਾ ਨੀ ਗਾ ਲੱਗਣ ਡਿਆ, ਮੈਨੂੰ ਬੜਾ ਬੁਰਾ ਲੱਗਣ ਡਿਆ ਵਾ।
ਮੇਰਾ ਤਾਂ ਜੀ ਕਰਦਾ ਮਾਰਾਂ ਚਪੇੜ ਇਹਦੇ ਬੂਥੇ ਤੇ ਵੱਟ ਕੇ ਇਹਦੇ।
ਹਰ ਚੀਜ਼ ਜਿਹੜੀ ਆ ਨਾ, ਹਰ ਗੱਲ ਇੱਕ ਸਕੀਮ ਨਾਲ ਕਰੀਦੀ ਆ, ਠੀਕ ਵਾ ਨਾ? ਐਦਾਂ ਮੂੰਹ ਚੋਂ
ਤੂੰ ਪਤਾ ਨਹੀਂ ਸਕੀਮ ਕਿੱਧਰ ਲਾਉਣੀ ਆ। ਤੈਨੂੰ ਮੈਂ ਆਖਣ ਡਿਆ ਜਾ, ਛੇਤੀ ਜਾ।
ਕੋਈ ਨਹੀਂ, ਵੇਖਾਂ ਸਕੀਮਾਂ ਲੱਗਦੀਆਂ, ਹੈਂ? ਵੇਖੀਂ ਆ, ਕਰਜ਼ਾ ਚੜ੍ਹਾਇਆ ਸਿਰ ਤੇ, ਤੇ ਮਾਰ ਪਟਾਕੇ ਮਾਰਦਾ ਫਿਰਦਾ ਵਾ, ਹੈਂ? ਨਾ ਸ਼ਰਮ ਤੇ ਨਾ ਹਯਾ।
ਉਹ ਪਤਾ ਨਹੀਂ, ਮਿਹਨਤ ਤੇ ਅਸੀਂ ਬਥੇਰੀ ਕਰਨ ਡਏ ਆ, ਲੋਕੀ ਪਤਾ ਨਹੀਂ ਸਾਡੇ ਕਿਤਨਾ ਅੱਗੇ ਲੰਘੀ ਜਾਣ ਡਏ ਆ, ਹੈਂ? ਅੱਜ ਬੁਲਟ ਲੈ ਆਂਦਾ, ਕੱਲ੍ਹ ਨੂੰ ਹੋਰ ਕੋਈ ਲੈ ਆਊਗਾ, ਅਸੀਂ ਤਾਂ ਉੱਥੇ ਦੇ ਉੱਥੇ ਰਹਿ ਗਏ ਨਾ।
ਕੋਈ ਗੱਲ ਨਹੀਂ।
ਕਰਦਾ ਕੀ ਐ?
ਸਾਨੂੰ ਮਿਲ ਜਾਣਾ ਸਾਰਾ ਕੁਛ, ਐਡੀ ਗੱਲ ਵਾ?
ਪਤਾ ਨਹੀਂ ਉਹ ਦਿਨ ਕਦੋਂ ਆਉਣੇ ਆ।
ਆ ਜਾਣੇ ਆ ਦਿਨ।
ਤੂੰ ਛੇਤੀ ਕਰ, ਜਿਹੜਾ ਚੰਨ ਚੜ੍ਹਨਾ ਜਾ ਕੇ ਚੜ੍ਹਾ।
ਕੋਈ ਨਹੀਂ।
ਮੈਨੂੰ ਨਹੀਂ ਚੰਗੇ ਲੱਗਦੇ, ਤੈਨੂੰ ਦੱਸਾਂ ਗੱਲ, ਭੱਜ ਜਾ।
ਆ ਮੇਰੀ ਗੱਲ ਸੁਣਿਓ, ਪਤਾ ਕੀ ਗੱਲ ਵਾ, ਉਹਨਾਂ ਦੇ ਘਰ ਜਾਣ ਵਾਸਤੇ ਕੋਈ ਨਾ ਕੋਈ ਸਕੀਮ ਲੜਾਉਣੀ ਪੈਣੀ ਆ, ਹੈਂ? ਐਦਾਂ ਜਾ ਕੇ ਸਿੱਧੀ ਵੜ ਗਈ ਤੇ ਅਗਲੇ ਵੇਖਣਗੇ ਵੀ ਅੱਗੋਂ ਨਹੀਂ ਪਿੱਛੋਂ ਨਹੀਂ, ਆ ਕਿੱਧਰ ਆ ਗਈ ਆ, ਹੈਂ?
ਓ ਯਾਰ, ਜੋ ਕਰਨਾ ਨਾ ਆਪਣੇ ਦਿਮਾਗ ਨਾਲ ਕਰ, ਤੈਨੂੰ ਮੈਂ ਦੱਸਾਂ ਗੱਲ, ਤੇ ਮੇਰਾ ਤਾਂ ਸਿਰ ਖਾ ਜਾ, ਭੱਜ ਇੱਥੋਂ।
ਭੱਜ ਜਾਨੀ ਆ।
ਮੈਂ ਅੱਗੇ ਬੜਾ ਔਖਾ ਈ ਓ।
ਔਖੇ ਜੇ, ਮੈਂ ਕਿਹੜੀ ਘੱਟ ਵਾਂ?
ਗਿੱਲੇ ਕੱਪੜੇ ਆ, ਕਿਤੇ ਇੰਨਾ ਨਹੀਂ ਇਹਨਾਂ ਨੂੰ ਹੈਗਾ ਕਿ ਮਸ਼ੀਨ ਹੀ ਲੈ ਲਈਏ ਇੱਕ। ਇਹ ਆ ਕਿ ਲੋਕਾਂ ਦੇ ਘਰਾਂ ਦੇ ਵਿੱਚ ਜਾਓ ਤੇ ਲੋਕਾਂ ਦੇ ਘਰਾਂ 'ਚ ਲੜਾਈਆਂ ਪਾਓ, ਆਪਣਾ ਨਹੀਂ ਕੋਈ ਪਤਾ ਹੈਗਾ ਵੀ ਸਾਡੇ ਘਰ ਦੇ ਵੀ ਕੀ ਹੋਣ ਡਏ ਹਾਲਾਤ।
ਜੱਸ!
ਇੱਥੇ ਆ, ਆ ਜਾਓ।
ਹਾਂ, ਕੀ ਕਰਨ ਡਈ ਇੱਥੇ ਬੈਠੀ?
ਕੁਛ ਨਹੀਂ, ਪਾਣੀ ਲਿਆਵਾਂ?
ਪਾਣੀ ਯਾਰ, ਇੰਨੀ ਠੰਡ ਵਾ, ਮੈਂ ਕਿੱਥੇ ਪਾਣੀ ਪੀਣਾ ਵਾ?
ਠੀਕ ਆ।
ਆਹੋ, ਤੂੰ ਕਾਹਦੇ ਲਈ ਬੁੜਬੁੜ ਕਰਨ ਡਈ? ਕੀ ਹੋ ਗਿਆ ਤੈਨੂੰ?
ਬੁੜਬੁੜ ਨਾ ਕਰਾਂ ਤੇ ਹੋਰ ਕੀ ਕਰਾਂ? ਆ ਵੇਖ ਲੋ, ਕਿੰਨਾ ਕੰਮ ਪਿਆ ਵਾ, ਸਾਰਾ ਮੈਨੂੰ ਕਰਨਾ ਪੈਣ ਡਿਆ। ਆ ਤੁਹਾਡੀ ਮਾਂ ਨੂੰ ਤਾਂ ਮਾਸਾ ਬੋਲਣ ਦੀ ਅਕਲ ਨਹੀਂ ਹੈਗੀ, ਤੇ ਉਹ ਸਾਰਾ ਦਿਨ ਲੱਗੀ ਰਹਿੰਦੀ, ਜੱਸ, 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 ਜੱਸ। ਕੀ ਕੀ ਕਰੇ? ਕੰਮ ਕਰਾਂ ਜਾਂ ਉਹਨੂੰ ਹੁਣ ਉਹਦੀਆਂ ਆਵਾਜ਼ਾਂ ਸੁਣਿਆ ਕਰਾਂ? ਸੰਘ ਐਡਾ ਪਾੜਦੀ ਹੈ ਜਿੱਦਾਂ ਕਿਤੇ ਪਤਾ ਨਹੀਂ। ਮੈਨੂੰ ਤਾਂ ਇੰਨਾ ਗੁੱਸਾ ਚੜ੍ਹਦਾ, ਮੇਰਾ ਦਿਲ ਕਰਦਾ ਕੱਪੜੇ ਧੱਕਦਾ ਇਹਦੇ ਮੂੰਹ ਦੇ ਵਿੱਚ।
ਉਹ ਚੱਲ, ਇੰਨਾ ਨਹੀਂ ਬੋਲੀਦਾ ਹੋਈਦਾ। ਮੇਰੀ ਮਾਂ ਵਾ, ਤੂੰ ਬੋਲਣ ਕਿੱਦਾਂ ਡਈ ਆ ਉਹਨੂੰ?
ਮਾਂ ਵਾ ਤੇ ਫਿਰ ਮਾਵਾਂ ਵਾਲੇ ਕੰਮ ਵੀ ਕਰੇ ਨਾ। ਉਹਨੂੰ ਤਾਂ ਵਿਹਲ ਹੀ ਨਹੀਂ ਹੈਗਾ ਲੋਕਾਂ ਤੋਂ, ਲੋਕਾਂ ਦੇ ਘਰਾਂ ਦੇ ਵਿੱਚ ਲੜਾਈ ਪਾਉਣ ਤੋਂ ਬਿਨਾਂ ਹੋਰ ਉਹਨੂੰ ਕੰਮ ਹੀ ਨਹੀਂ ਹੈਗਾ ਕੋਈ। ਸਾਰੇ ਪਿੰਡ ਦੀ ਖਬਰ ਹੁੰਦੀ ਉਹਨੂੰ।
ਚੱਲ, ਏਦਾਂ ਨਹੀਂ ਕਰੀਦਾ ਹੋਈਦਾ।
ਆਪਣੇ ਘਰ ਦੀ ਖਬਰ ਨਹੀਂ ਹੈਗੀ।
ਸਮਝ ਕਰ ਮਾੜੀ ਮੋਟੀ, ਕੁਛ ਨਹੀਂ ਹੋਣ ਡਿਆ।
ਤੁਸੀਂ ਦੱਸੋ, ਗਏ ਸੀ ਜਿਹੜੇ, ਕੰਮ ਹੋ ਗਿਆ ਵਾ?
ਉਹ ਕੰਮ ਕਿੱਥੇ ਹੋਣਾ ਵਾ? ਮਿੱਲ 'ਚ ਕਿਹਾ ਸੀ 8000 ਰੁਪਈਆ ਦਿੰਦੇ ਅੱਗਿਓਂ।
ਤੇ ਮੈਂ ਕਿਹਾ 8000 ਨਹੀਂ ਦੇਣਾ, ਮੇਰਾ 2-4 ਹਜ਼ਾਰ ਰੁਪਈਆ ਵਧਾਓ ਤੇ ਮੈਂ ਆ ਜਾਇਆ ਕਰੂੰਗਾ ਕੱਲ ਤੋਂ।
ਪਰ ਮੇਰੀ ਗੱਲ ਸੁਣੋ, 10ਵੀਂ ਤੁਸੀਂ ਫੇਲ ਹੋ, 8000 ਮਿਲਣ ਡਿਆ ਉਹੀ ਲੈ ਲਓ। 8000 ਕਿਹੜਾ ਥੋੜਾ ਹੁੰਦਾ ਵਾ? ਮੇਰਾ ਕੋਈ ਸ਼ੌਂਕ ਨਹੀਂ ਪੂਰਾ ਹੋਇਆ ਤੁਹਾਡੇ ਘਰ ਦੇ ਵਿੱਚ ਆ ਕੇ। ਮੇਰੇ ਮਾਂ ਪਿਓ ਨੇ ਵੀ ਕੁਛ ਨਹੀਂ ਦੇਖਿਆ ਪਿੱਛੇ, ਇਦਾਂ ਦੇ ਘਰ ਦੇ ਵਿੱਚ ਲਿਆ ਕੇ ਵਿਆਹ ਤਾਂ ਪਿੱਛੇ ਵੀ ਗਰੀਬੀ, ਅੱਗੇ ਵੀ ਗਰੀਬੀ ਲਿਆ ਕੇ ਦੱਸਤੀ ਆ। ਮੇਰੇ ਮਸ ਇੰਨੇ ਸ਼ੌਂਕ ਸੀ, ਮੇਰਾ ਇੱਕ ਸ਼ੌਂਕ ਨਹੀਂ ਪੂਰਾ ਹੋਇਆ। ਚੱਲ 8000 ਹੁੰਦਾ ਤੇ ਉਹਦੇ ਵਿੱਚੋਂ ਮੈਂ ਆਪਣਾ ਕੋਈ ਸ਼ੌਂਕ ਪੂਰਾ ਕਰ ਲੈਂਦੀ।
ਉਹ ਕੋਈ ਗੱਲ ਨਹੀਂ, ਮੈਂ ਹੋਰ ਕੋਈ ਲੱਭ ਲੈਣਾ 12-13 ਹਜ਼ਾਰ ਵਾਲਾ ਕੰਮ।
ਹੋਰ ਤੁਹਾਨੂੰ ਕਿਸੇ ਨੇ ਡੀਸੀ ਥੋੜੀ ਰੱਖਣਾ ਵਾ ਵੀ ਹਾਂ 20-30 ਹਜ਼ਾਰ ਰੁਪਈਆ ਤਨਖਾਹ ਮਿਲ ਜਾਣੀ ਆ। 8000 ਤੇ ਹੀ ਲੱਗੋ ਜਾ ਕੇ ਤੇ ਪੈਸੇ ਲੈ ਕੇ ਆਇਆ ਕਰੋ ਘਰ ਨੂੰ। ਆ ਮਾਸਾ ਕੋਈ ਮਸ਼ੀਨ ਮਸ਼ੂਨ ਹੀ ਲੈ ਲਈਏ, ਕੱਪੜੇ ਗਿੱਲੇ ਆ, ਹੁਣ ਗਿੱਲੇ ਕੱਪੜਿਆਂ ਨੂੰ ਮੈਂ ਫੂਕਾਂ ਮਾਰ ਮਾਰ ਸਕਾਵਾਂ?
ਉਹ ਕੋਈ ਗੱਲ ਨਹੀਂ, ਟੈਨਸ਼ਨ ਨਾ ਲੈ, ਰੱਬ ਸੁਣੂਗਾ, ਇੱਕ ਨਾ ਇੱਕ ਦੇ ਦਿਨ ਸੁਣੂਗਾ, ਕੋਈ ਗੱਲ ਨਹੀਂ, ਲੱਗ ਜਾਣੀ ਮੇਰੀ ਨੌਕਰੀ।
ਨੌਕਰੀ ਕਿਤੇ ਉਹ ਨਹੀਂ ਲੱਗ ਜਾਣੀ, ਡੀਸੀ ਨਹੀਂ ਲੱਗ ਜਾਣਾ ਤੁਸੀਂ। ਮੇਲੇ ਦੇ ਵਿੱਚ ਜਾਇਆ ਕਰੋ ਤੇ ਕੰਮ ਕਰਿਆ ਕਰੋ ਉੱਥੇ, 8-9 ਹਜ਼ਾਰ ਰੁਪਈਆ ਹੀ ਬਥੇਰਾ ਵਾ।
ਮੈਂ ਤੇ ਉਹਨਾਂ ਨੂੰ ਕਿਹਾ ਸੀ 2-4 ਹਜ਼ਾਰ ਰੁਪਈਆ ਵਧਾ ਦਿਓ ਮੇਰਾ ਤੇ ਮੈਂ ਆ ਜਾ ਕਰੂੰ ਕੱਲ ਤੋਂ।
ਤੇ 8000 ਦੇਣ ਤਾਂ ਡਏ ਆ, ਘੱਟ ਨਹੀਂ ਆ, ਜਾਇਆ ਕਰੋ ਉੱਥੇ। ਆਪਣੀ ਮਾਂ ਨੂੰ ਵੀ ਲੈ ਜਾਇਆ ਕਰੋ, 8 8 16 ਹੋ ਜਾਊਗਾ।
ਥੋੜੇ ਆ ਪੈਸੇ। ਲੈ ਹੱਦ ਹੋ ਗਈ ਤੇਰੇ ਵਾਲੀ, ਕਿੱਦਾਂ ਬੋਲਣ ਡਈ ਮੇਰੀ ਮਾਂ ਨੂੰ ਤੂੰ?
ਇੰਨਾ ਹੀ ਦੁੱਖ ਹੋਣ ਡਿਆ ਨਾ ਤੇ ਆਪਣੀ ਮਾਂ ਨੂੰ ਲਿਆ ਕੇ ਨਾ ਮੇਰੇ ਸਿਰ ਤੇ ਬਿਠਾ ਦਿਓ, ਇੱਥੇ ਬੈਠੀ ਰਿਹਾ ਕਰੂ ਆਰਾਮ ਨਾਲ।
ਨਾਲੇ ਮੇਰੀ ਗੱਲ ਸੁਣ ਲਾ, ਠੀਕ ਆ ਨਾ, ਸਾਡੇ ਖਾਨਦਾਨ ਦੇ ਵਿੱਚ ਜਨਾਨੀਆਂ ਨੂੰ ਕੰਮ ਤੇ ਨਹੀਂ ਭੇਜਦੇ।
ਤੇ ਫਿਰ ਬੰਦੇ ਕਰ ਲਿਆ ਕਰਨ, ਨਹੀਂ ਜਨਾਨੀਆਂ ਨੂੰ ਭੇਜ ਦੇ ਤਾਂ। ਜਾਣਦੀ ਮੈਂ ਤੁਹਾਡੇ ਖਾਨਦਾਨ ਨੂੰ, ਨੰਗ ਕਿਸੇ ਥਾਂ ਦੇ।
ਮੈਂ ਜਾਣਦਾ ਮੈਂ ਤੈਨੂੰ ਵੀ ਤੇ ਤੇਰੇ ਖਾਨਦਾਨ ਨੂੰ ਵੀ, ਕਿੱਡਾ ਤਾਜ ਮਹਿਲ ਬਣਾ ਕੇ ਦਿੱਤਾ ਤੇਰੇ ਘਰਦਿਆਂ ਨੇ ਤੈਨੂੰ, ਤੇ ਤੂੰ ਹੈਗੀ ਆ ਕਿਤੇ ਟਾਟਾ ਬਿਰਲਾ ਦੀ ਕੁੜੀ।
ਨਹੀਂ ਹੈਗੀ ਤੇ ਤਾਂ ਹੀ ਤਾਂ ਉਹਨਾਂ ਨੇ ਤੇਰੇ ਲੜ ਲਾ ਦਿੱਤਾ ਵਾ। ਨਾ ਆਪ ਆਪਣੇ ਕੋ ਕੁਛ ਆ ਤੇ ਨਾ ਅੱਗੇ ਕੁਛ ਲੱਭ ਕੇ ਦਿੱਤਾ।
ਅੱਗੇ ਕੁਛ ਲੱਭ ਕੇ ਦਿੱਤਾ।
ਹੁੰਦੇ ਤੇ ਕਿਸੇ ਥਾਂ ਦੇ ਉਹ ਵੀ, ਤੇ ਉਹ ਵੀ ਮੈਨੂੰ ਵਧੀਆ ਘਰ ਚ ਵਿਆਹੁੰਦੇ, ਉਹ ਵੀ ਓਦਾਂ ਦੇ ਤੇ ਅੱਗੋਂ ਵੀ ਓਦਾਂ ਦੇ ਲੱਭ ਲਏ ਆਪਣੇ ਵਰਗੇ।
ਤੇ ਜੇ ਤੇਰਾ ਹੁੰਦਾ ਸੀ ਤਾਂ ਤੂੰ ਕਰਾ ਲੈਂਦੀ ਆਪਣਾ।
ਹੁੰਦਾ ਤੇ ਮੈਂ ਕਦੋਂ ਕਿਹਾ ਮੇਰਾ ਹੁੰਦਾ ਹੀਗਾ? ਜਿੱਦਾਂ ਦਾ ਹੈਗਾ ਹੀ ਮੇਰੇ ਪਿਓ ਨੇ ਲੱਭ ਕੇ ਤੇਰੇ ਲੜ ਲਾਤਾ। ਇੰਨਾ ਨਹੀਂ ਉਹਨੇ ਵੇਖਿਆ ਵੀ ਹਾਂ ਵੀ ਕੋਈ ਕੰਮ ਵੀ ਕਰਦਾ ਹੋਵੇ, ਕੰਮ ਕੋਈ ਕਰਦਾ ਨਹੀਂ ਆ।
ਤੇਰੇ ਨਾਲ ਤੇ ਗੱਲ ਕਰਨੀ ਫਜ਼ੂਲ ਵਾ। ਇਹ ਨਹੀਂ ਆ ਕਿ ਜੇ ਕੋਈ ਆਇਆ ਤੇ ਕੋਈ ਚਾਹ ਪਾਣੀ ਪੁੱਛਾਂ ਮੈਂ ਉਹਨੂੰ।
ਮੇਰੀ ਗੱਲ ਸੁਣੋ, ਤੁਹਾਨੂੰ ਪੁੱਛਿਆ ਨਹੀਂ ਮੈਂ ਪਾਣੀ?
ਪਾਣੀ ਮੇਰੇ ਸਿਰ 'ਚ ਪਾ ਦੇ।
ਆਪਣੀ ਮਾਂ ਤੋਂ ਪਵਾ ਲਾ ਜਾ ਕੇ।
ਦਫਾ ਹੋ।
ਆ ਦੇ ਮੇਰੇ ਸਿਰ ਵਿੱਚ ਪਾਣੀ। ਇਹ ਮਾਂ ਵੱਲੋਂ ਕਹਿ ਦੋ ਸਹੀ ਕੁਛ, ਕਿੱਦਾਂ ਅੱਗ ਲੱਗ ਜਾਂਦੀ ਆ।
ਹਾਂ, ਚੱਲਣ ਡਿਆ ਕੰਮ?
ਹਾਏ, ਚੱਲਣ ਤੇ ਡਿਆ ਵੇ, ਪੋਚਾ ਮਾਰਿਆ ਤੁਸੀਂ ਉੱਤੋਂ ਦੀ ਜੀ ਲੰਘੇ ਆਂਦੀ ਆਉਣਾ ਸੀ ਨਾ।
ਉਹ ਲੈ ਬਾਬਾ, ਮੈਂ ਇੱਧਰ ਹੋ ਜਾਣਾ, ਹੋਰ ਦੱਸ।
ਸਾਰਾ ਦਿਨ ਮੈਂ ਖੱਪ ਜਾਂਦੀ ਆ ਇਕੱਲੀ।
ਤੇ ਕਿਉਂ ਖਪਦੀ ਰਹਿੰਦੀ ਆ? ਤੈਨੂੰ ਤਾਂ ਕਿਹਾ ਕਿ ਨਾਲ ਕੰਮ ਵਾਲੀ ਰੱਖ ਲੈ।
ਕੰਮ ਵਾਲੀ ਕਿੱਦਾਂ ਰੱਖਾਂ? ਜੇ ਮੈਂ ਹੁਣ ਕੰਮ ਵਾਲੀ ਰੱਖ ਲਈ, ਜਿਹੜਾ ਮੈਂ ਮਾੜਾ ਮੋਟਾ ਤੁਰੀ ਫਿਰਨੀ, ਮੈਂ ਤਾਂ ਉਹ ਵੀ ਗੋਡਿਆਂ ਗਿੱਟਿਆਂ ਤੋਂ ਰਹਿ ਜਾਂਗੀ।
ਤੂੰ ਦੋਵੇਂ ਬੰਨੇ ਰਹਿਨੀ ਆ, ਤੇਰਾ ਇਹੋ ਹਾਲ ਰਹਿਣਾ ਵਾ। ਜੇ ਨਹੀਂ ਕੰਮ ਵਾਲੀ ਵੀ ਰੱਖਣੀ ਤੇ ਚੁੱਪ ਕਰਕੇ ਆਪਣਾ ਮੁੰਡਾ ਵਿਆਹ, ਉਹ ਰੋਟੀ ਪਾਣੀ ਬਣਾਇਆ ਕਰੂਗੀ, ਤੂੰ ਨਿੱਕਾ ਮੋਟਾ ਬਾਹਰ ਦਾ ਕਰ ਲਈ।
ਕੁਛ ਨਹੀਂ ਹਾਲ ਤੁਹਾਡਾ। ਮੁੰਡਾ ਕਿਤੇ ਕੋਈ ਕੰਮ ਧੰਦੇ ਲੱਗ ਜੇ ਕਿ ਫੇਰ ਉਹਨੂੰ ਵਿਆਹਾਂਗੇ, ਏਦਾਂ ਉਹਨੂੰ ਕੁੜੀ ਕਿੰਨੇ ਦੇਣੀ, ਪਹਿਲਾਂ ਮੈਨੂੰ ਇਹ ਦੱਸੋ।
ਮੇਰੀ ਗੱਲ ਸੁਣ, ਸਾਡੇ ਘਰ 'ਚ ਕਮੀ ਕਿਸੇ ਗੱਲ ਦੀ? ਸਾਰਾ ਕੁਝ ਰੱਬ ਨੇ ਦਿੱਤਾ ਵਾ। ਜ਼ਮੀਨ ਸਾਡੇ ਕੋਲ ਆ, ਘਰ ਬਾਰ ਸਾਡਾ ਵਧੀਆ ਵਾ, ਮੁੰਡਾ ਸਾਡਾ ਮਿਹਨਤੀ ਆ।
ਅਸੀਂ ਨੀ ਨੌਕਰੀ ਨਾਕਰੀ ਡੀਕਣੀ, ਨਾ ਸਾਨੂੰ ਐਡੀ ਨੌਕਰੀ ਦੀ ਲੋੜ ਆ। ਮਿਲ ਜੇ ਤੇ ਮਿਲ ਜੇ, ਨਹੀਂ ਤੇ ਨਾ ਸਹੀ। ਚੁੱਪ ਕਰਕੇ ਤੇ ਵਿਆਹ ਕਰ ਮੁੰਡੇ ਦਾ।
ਜੇ ਭਲਾ ਤੁਹਾਡੀ ਆਪਣੀ ਧੀ ਹੁੰਦੀ ਨਾ, ਭਲਾ ਤੁਸੀਂ ਵੇਂਦੇ ਵਾਹੀ ਵਾਲਿਆਂ ਨੂੰ ਰਿਸ਼ਤਾ ਕਰਦੇ? ਕੋਈ ਨਹੀਂ ਵਾਹੀਆਂ ਵਾਲਿਆਂ ਵੱਲ ਰਿਸ਼ਤਾ ਕਰਦਾ। ਥੋੜੀ ਬਹੁਤੀ ਭਾਵੇਂ ਤਨਖਾਹ ਲੈਣ, ਜਿਹੜੀ ਮਹੀਨੇ ਬਾਅਦ ਪੈਸਾ ਤਾਂ ਕੋਈ ਆਵੇ।
ਵਾਹੀਆਂ ਵਾਲੇ ਜਿਹੜੇ ਆ ਨਾ, ਮਾੜੇ ਨਹੀਂਗੇ, ਸਾਰਿਆਂ ਤੋਂ ਵਧੀਆ ਵਾ। ਲੋਕਡਾਊਨ ਦੇ ਵਿੱਚ ਵੇਖ ਲੈ, ਵਾਹੀ ਵਾਲੇ ਰੋਟੀ ਖਾਂਦੇ ਰਹੇ ਆ, ਬਾਕੀ ਤੇ ਸਾਰੇ ਭੁੱਖੇ ਮਰੇ ਆ।
ਉਹ ਚੱਲ ਬਾਬਾ, ਕੋਈ ਗੱਲ ਨਹੀਂ, ਮੌਕਾ ਆਊਗਾ ਵੇਖ ਲਾਂਗੇ। ਹੁਣ ਸ਼ੇਰੀ ਨਾਲ ਮੈਂ ਜਾ ਕੇ ਕਿੱਦਾਂ ਕਿਸੇ ਨੂੰ ਕਹਿਣਾ ਮੇਰੇ ਮੁੰਡੇ ਨੂੰ ਸਾਕ ਕਰਾ? ਜਦੋਂ ਕਿਤੇ ਰਿਸ਼ਤਾ ਆਊਗਾ ਤਾਂ ਵੇਖੀ ਜਾਊਗੀ। ਨਾਲੇ ਉਹ ਮੰਨਦਾ ਹੀ ਨਹੀਂ, ਆਂਦਾ ਮੈਂ ਵਿਆਹ ਹੀ ਨਹੀਂ ਕਰਾਉਣਾ।
ਉਹ ਰਿਸ਼ਤੇ ਵਾਲੇ ਤੇ ਬਥੇਰੇ ਆਉਂਦੇ ਆ, ਤੂੰ ਹੀ ਨਹੀਂ ਮੰਨਦੀ, ਐਵੇਂ ਮੁੰਡੇ ਦਾ ਨਾਂ ਲਈ ਜਾਂਦੀ ਆ।
ਨਹੀਂ ਨਹੀਂ, ਮੁੰਡਾ ਮੰਨਦਾ, ਬੈਠੀ ਹਾਂ ਉਹਦੇ ਲਾਗੇ, ਬਥੇਰਾ ਮੱਥਾ ਮਾਰਿਆ ਸੀ।
ਉਹ ਚੱਲ ਕਰ ਲਾ, ਕਰ ਲਾ ਆਪਣਾ ਕੰਮ, ਗੋਡੇ ਗਿੱਟੇ ਠੀਕ ਰੱਖ ਚੰਗਾ, ਮੈਨੂੰ ਲਾਮੇ ਨਾ ਦਿੰਦੀ ਰਿਹਾ ਕਰ।
ਤੇ ਕੋਈ ਤੇ ਮੈਨੂੰ ਕੰਮ ਕਰਨ ਤੋਂ ਨਾ ਡੱਕਿਆ ਕਰੋ, ਜਿੰਨਾ ਕੁ ਹੁੰਦਾ ਮੈਂ ਆਸਤੇ ਆਸਤੇ ਸਹੀ ਸਹੀ ਕਰ ਲੈਂਦੀ ਆ।
ਕਰਦੀ ਰਹਿ, ਕਰਦੀ ਰਹਿ।
ਕੋਈ ਗੱਲ ਨਹੀਂ, ਮੈਂ ਕਿਹੜਾ ਕਿਸੇ ਦੇ ਘਰ ਜਾਣਾ ਹੁੰਦਾ, ਆਪਣੇ ਘਰ ਹੀ ਰਹਿਣਾ ਹੁੰਦਾ ਵਾ। ਹੁਣ ਮੈਂ ਕੰਮ ਛੱਡ ਕੇ ਤੇ ਬਹਿ ਜਾਂ ਤੇ ਫਿਰ ਮੈਂ ਸਾਰਿਆਂ ਦੇ ਮੂੰਹ ਵੱਲ ਵੇਖਾਂ।
ਮੰਮੀ।
ਹਾਂ ਪੁੱਤ।
ਵੇਖੋ, ਫੱਬਦਾ ਤੁਹਾਡਾ ਪੁੱਤ ਕਿ ਨਹੀਂ?
ਲੈ ਪੁੱਤ, ਮੇਰਾ ਪੁੱਤ ਤੇ ਕਿਤੇ ਏਡਾ ਸੋਹਣਾ ਲੱਗਦਾ ਵਾ, ਤੇ ਵੇਖ ਕਿੰਨੇ ਸੋਹਣੇ ਪੈਸੇ ਲਾਏ ਤੇਰੇ ਪਿਓ ਨੇ। ਓਦਾਂ ਮੈਨੂੰ ਇਹ ਦੱਸ, ਤੂੰ ਖੁਸ਼ ਹੈਗਾ ਵਾ?
ਖੁਸ਼ ਆਂ, ਖੁਸ਼ ਕਿਉਂ ਨਹੀਂ ਆ?
ਹਾਂ।
ਇੱਕ ਵਾਰੀ ਕਿਹਾ ਡੈਡੀ ਨੂੰ ਵੀ ਬੁਲਟ ਲੈ ਕੇ ਦੇ ਦਿਓ, ਉਹਨਾਂ ਵੇਖ ਲਓ ਉਸੇ ਵੇਲੇ ਲੈ ਤਾ ਤੇ।
ਹਾਂ, ਅੱਛਾ। ਵੇਖ ਲਾ, ਰੀਝਾਂ ਤੇਰੀਆਂ ਪਿਓ ਬਥੇਰੀਆਂ ਕਰਦਾ ਈ।
ਤੇ ਹੋਰ, ਮੈਂ ਤੇ ਨਾ ਜਿੰਦਾ ਰਹੇ ਮੇਰਾ ਪਿਓ।
ਹਾਂ।
ਜੜਾ ਮੇਰੇ ਸ਼ੌਂਕ ਪੂਰੇ ਕਰਨ ਡਿਆ।
ਚੱਲ ਕੋਈ ਨਹੀਂ ਪੁੱਤ, ਜੇ ਮਾਂ ਪਿਓ ਨੇ ਨਹੀਂ ਸ਼ੌਂਕ ਕਰਨੇ, ਹੋਰ ਕਿੰਨੇ ਕਰਨੇ ਆ? ਤੇ ਬਾਕੀ ਤੂੰ ਏਦਾਂ ਕਰ, ਪਹਿਲਾਂ ਮੈਨੂੰ ਇਹ ਦੱਸ ਸੱਚ, ਗਿਆ ਕਿੱਥੇ ਆ?
ਉਹ ਮੰਮੀ, ਇੱਥੇ ਅੱਡੇ ਤੱਕ ਹੀ ਗਿਆ ਹਾਂ, ਉਹ ਮੁੰਡਾ ਇੱਕ ਫੋਨ ਕਰਨ ਡਿਆ ਸੀ।
ਅੱਛਾ।
ਆਂਦਾ ਸੀ ਮੈਨੂੰ ਵੀ ਵਿਖਾਇਆ, ਮੈਂ ਕਿਹਾ ਚੱਲ ਆ ਗਿਆ ਬਸ ਮੈਂ ਹੁਣੇ ਤੇਰੇ ਕੋਲ ਤੇ।
ਅੱਛਾ ਅੱਛਾ, ਤੇ ਚੱਲ ਹੁਣ ਇੱਕ ਕੰਮ ਕਰੀ, ਇੰਨੇ ਪੈਸੇ ਖਰਚੇ ਤੇ ਕਿਸੇ ਨੂੰ ਨਾ ਚਲਾਉਣ ਵਾਸਤੇ ਦਈਂ।
ਉਹ ਨਹੀਂ ਨਹੀਂ ਮੰਮੀ, ਕੋਈ ਗੱਲ ਨਹੀਂ, ਤੁਸੀਂ ਐਵੇਂ ਨਾ ਏਦਾਂ ਕਰੋ।
ਹਾਂ।
ਉਹ ਜੇ ਕਿਸੇ ਨੂੰ ਨਾ ਫੜਾਵਾਂਗੇ, ਅਗਲੇ ਆਖਣਾ ਮਾਣ ਕਰਦੇ ਨੇ।
ਆਹ ਵੀ ਗੱਲ ਹੈਗੀ ਏ।
ਹਨਾ?
ਚੱਲ ਕੋਈ ਗੱਲ ਨਹੀਂ, ਚੱਲ ਰੀਝ ਲਾ ਲਾ ਪੁੱਤ, ਜੇ ਆਪਣੇ ਪਿਓ ਦੇ ਸਿਰ ਤੇ ਨਹੀਂ ਲਾਉਣੀ ਹੋਰ ਤੂੰ ਲਾਉਣੀਆਂ ਵੀ ਕਿਹਦੇ ਸਿਰ ਤੇ ਆ? ਕੋਈ ਗੱਲ ਨਹੀਂ, ਜਿਹੜੀ ਚੀਜ਼ ਨੂੰ ਜੀ ਕਰਦਾ ਨਾ ਤੇ ਪਿਓ ਨੂੰ ਕਹਿ ਦਿਆ ਕਰ। ਤੇ ਪਰ ਉਦਾਂ ਮਾੜਿਆਂ ਬੰਦਿਆਂ ਲਾਗੇ ਨਾ ਬਈ, ਕਈ ਵਾਰੀ ਮਾੜੇ ਪਾਸੇ ਲੋਕੀ ਲਾ ਦਿੰਦੇ ਹੁੰਦੇ ਈ ਓ।
ਨਹੀਂ ਨਹੀਂ ਨਹੀਂ, ਤੁਸੀਂ ਇਸ ਗੱਲ ਵਾਲੇ ਨਾ ਜਾਓ, ਤੁਹਾਡਾ ਪੁੱਤ ਸਿਆਣਾ ਏ।
ਹੈਂ? ਵੇਖ ਪੁੱਤ, ਜੇ ਤੂੰ ਜਾਣਾ ਮੈਂ ਤਾਂ ਵੀ ਤੇਰੇ ਵੱਲ ਵੇਹਨੀ, ਜੇ ਤੂੰ ਆਉਣਾ ਮੈਂ ਤਾਂ ਵੀ ਤੇਰੇ ਵੱਲ ਵੇਹਨੀ, ਮੈਨੂੰ ਤੇ ਤੇਰਾ ਹੀ ਆਸਰਾ ਵਾ।
ਕੋਈ ਗੱਲ ਨਹੀਂ ਮੰਮੀ, ਏਦਾਂ ਨਹੀਂ ਕਰੀਦਾ ਹੁੰਦਾ।
ਪੁੱਤ ਫੇਰ ਵੀ ਮੇਰਾ ਪੁੱਤ ਵਾ, ਦੱਸ ਭਲਾ ਮੈਂ ਕਿੱਦਾਂ ਨਾ ਏਦਾਂ ਕਰਾਂ? ਜਦੋਂ ਤੂੰ ਕਿਤੇ ਘਰੋਂ ਜਾਣਾ ਨਾ ਤੇ ਮੈਨੂੰ ਪਤਾ ਨਹੀਂ ਕੀ ਹੁੰਦਾ ਵੀ ਛੇਤੀ ਆ ਜੇ ਹੁਣ ਮੇਰਾ ਪੁੱਤ।
ਕੋਈ ਗੱਲ ਨਹੀਂ,
ਤੇ ਚੱਲ ਆ, ਮੈਂ ਚਾਹ ਬਣਾਈ, ਪੀ ਲਾ। ਹੈਂ।
ਚਲੋ।